મરકાદા કિલાને કઈ નહી આઓ જા યાર ઓ ભાઈ હાલો ઓ જા યાર જીનવાત આ વાત યાર કોઈ નહી તને ના ભાઈ બોલતો તને કોઈ નહી ના બાહુ ના બાહુ રહે نا یار ہلو ہلو نا کرو یار کوئی نہیں کھڑے دیکھو بار کاٹ لے ٹھٹھا یار بڑا اچھا اوئے یار اوی ادھر ادھر ٹھٹھا رو بھی رو بھی ٹھٹھا ٹھٹھا کر کے لگا نا ਮੈਂ ਦੇਖਿਆ ਪਿੱਛੇ ਆਉਂਦਿਆ ਮੁੰਡਾ ਚੜੇਵਾਨ ਤੋਂ ਆ ਸਰਪੰਚ ਸਾਹਿਬ ਦਾ ਮੁੰਡਾ ਇਹ ਤੇ ਉਹਨੇ ਵੈਸੇ ਆਖਿਆ ਵੀ ਬਾਈ ਜੀ ਮਾਰੇ ਜੇ ਪਾਸੇ ਹੋ ਜੋ ਸਾਰੇ ਬੰਦਿਆਂ ਦੇ ਗਲ ਪੈ ਗਿਆ ਡੇਟੂ ਜੱਟ ਕਿੰਨੇ ਵੀ ਇੱਥੇ ਨਾਕਾ ਲਾਈ ਬੈਠਾ ਪੁਲਿਸ ਨੇ ਬਿਲਕੁਲ ਉਹਨਾਂ ਦੀ ਕੋਈ ਹਮਦਰਦੀ ਨਹੀਂ ਕੀਤੀ ਤੇ ਉਹ ਮੁੰਡੇ ਨੂੰ ਮਸਾ ਸਾਰੇ ਬੰਦਿਆਂ ਨੇ ਸਾਰੇ ਅੱਡੇ ਵਾਲਿਆਂ ਨੇ ਸਾਰੇ ਥੜਕ ਵਾਲਿਆਂ ਨੇ ਛਡਵਾ ਕੇ ਹੁਣ ਇਹ ਨਹੀਂ ਪਤਾ ਲੈ ਮੁੰਡਾ ਕਿੱਧਰ ਗਿਆ ਚਾ ਕਿੱਧਰ ਦੇਖੋ ਕਿਸ ਤਰ੍ਹਾਂ ਜਦੋਂ ਹੋਣਾ ਕਿ ਇਸ ਤਰ੍ਹਾਂ ਦਾ ਹੋਣਾ ਮਹਾ ਬਹੁਤ ਗੁੰਡਾਗਰਦੀ ਦਾ ਹੋਇਆ ਵੀਰੇ ਮੁੰਡੇ ਨੂੰ ਗੱਡੀ ਦੇ ਵਿੱਚੋਂ ਖਿੱਚ ਕੇ ਇਹਨਾਂ ਨੇ ਧੂ ਧੂ ਕੇ ਉਹਨੂੰ ਕੁੱਟਿਆ ਉਥਾ ਤਾਂ ਹੁੰਦਾ ਕੋਈ ਗੁੱਜੀਆਂ ਸਟਾਈ ਮਾਰੀਆਂ ਸੁੱਨ ਮਾਰੇ ਬਹੁਤ ਜ਼ਿਆਦਾ ਪਬਲਿਕ ਨੇ ਪਾ ਕੇ ਉਹਨੂੰ ਮਸਾ ਚੜਵਾਇਆ ਧਰਨਾ ਦਿੱਤਾ ਲੋਕਤੰਤਰ ਅਰੇ ਕਾ ਨਾਗਰਿਕ ਨੂੰ ਹੱਕ ਆਪਣਾ ਧਰਨਾ ਦੇਣ ਦਾ ਕੋਈ ਵੀ ਪ੍ਰਸ਼ਾਸਨ ਤਿੱਕਰ ਗੱਲ ਪਹੁੰਚਾਉਣ ਦਾ ਉਥੋਂ ਇੱਕ ਬੰਦਾ ਗਲਤ ਸਹਾਰਤੀ ਅਨਸਰ ਜਿਹਦੇ ਸਿਰ ਤੇ ਪਗੜੀ ਬੰਨੀ ਹੋਈ ਆ ਆਉਂਦਾ ਹੈਗਾ ਔਰ ਪੰਜਾਬ ਪ੍ਰਧਾਨ ਜੀ ਦੇ ਸਾਡੇ ਔਰ ਸਿਵ ਸੈਨਾਰਾਂ ਦੇ ਜਿਹੜੇ ਵਰਕਰ ਉਹਨਾਂ ਤੇ ਹਮਲਾ ਕਰਦਾ ਹੈਗਾ ਕਿ ਤੁਸੀਂ ਸਿਵ ਸੈਨਾਰਾਂ ਨੇ ਕੀ ਗੰਦ ਪਾਰਕਿਆ ਦੇਖੋ ਸਿਵ ਸੈਨਾਰਾਂ ਨੇ ਕੋਈ ਗੰਦ ਨਹੀਂ ਪਾਉਂਦੇਗੇ ਜੇ ਹੱਕ ਲੈਣ ਵਾਸਤੇ ਲੋਕਤੰਤਰ ਹੈ ਇਹ ਹਿੰਦੁਸਤਾਨ ਦਾ ਉੱਥੇ ਹਰੇਕ ਬੰਦੇ ਨੂੰ ਹੱਕ ਆ ਉਹ ਲੋਕ ਲੋ ਸਾਡੇ ਗਲਪੈਨ ਨੂੰ ਆਇਆ ਤੁਹਾਨੂੰ ਪੇਖਿਆ ਵੀ ਕਹਿੰਦਾ ਕਾਦੇ ਲੀਡਰੋਂ ਤੁਸੀਂ ਸੁਣਿਆ ਨਾ ਸਾਡੇ ਕੋਲ ਹੈਗੀਆਂ ਰਿਕਾਰਡਿੰਗਾਂ ਸਾਡੇ ਬੰਦੇ ਨਾਲ ਦੀ ਨਾ ਆਉਣ ਰੱਖਦੇ ਵੀ ਤੁਸੀਂ ਕਾਦੇ ਕਾਦੇ ਲੀਡਰੋਂ ਤੁਸੀਂ ਕਹਿੰਦੇ ਸੜਕਾ ਤੁਹਾਨੂੰ ਐਨ ਸਾਹਿਬ ਅੱਗੋਂ ਹਿੰਜਰ ਦਾ ਗਲਪੈਨ ਨੂੰ ਆਉਂਦਾ ਸੀਗਾ ਤੇ ਜਦੋਂ ਬੰਦੇ ਨੇ ਜਾ ਕੇ ਪੁੱਛਣਾ ਫਿਰ ਬਾਹਰ ਨਹੀਂ ਨਿਕਲੇ ਜੀ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਦਿੱਸਤਾ ਧਰਨਾ ਲੱਗਿਆ ਸੀ ਕੋਈ ਅਸੀਂ ਨੋਟ ਕਰਾਇਆ ਵਾ ਨੋਟ ਕਰਾਇਆ ਪ੍ਰਸ਼ਾਸਨ ਦਾ ਆਉਣਾ ਕੰਮ ਪ੍ਰਸ਼ਾਸਨ ਦੀ ਜ਼ਿੰਮੇਵਾਰੀ